ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਹੋਪ ਸੋ ਸਾਰੇ ਤੁਸੀਂ ਘੈਂਟ ਹੋਵੋਗੇ। Welcome back to my channel satguru dupatta ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਪੇਸ਼ ਹੋਇਆ ਤੁਹਾਡੇ ਕੋਲ ਲੈ ਕੇ ਬਹੁਤ ਸੋਹਣਾ, ਬਹੁਤ ਪਿਆਰਾ ਲੀਨਨ ਕਾਟਨ ਦੇ ਵਿੱਚ ਸੂਟ ਲੈ ਕੇ ਆਏ ਆ। ਬਹੁਤ ਹੀ ਪਿਆਰਾ, ਟੂ ਮੱਚ ਸੋਹਣਾ ਸੂਟ ਲੈ ਕੇ ਆਏ ਆ। ਪਾਰਟੀ ਵੇਅਰ ਸੂਟ ਲੈ ਕੇ ਆਏ ਆ, ਟ੍ਰੈਂਡੀ ਲੈ ਕੇ ਆਏ ਆ, ਗਰਲਿਸ਼ ਸੂਟ ਲੈ ਕੇ ਆਏ ਆ। ਬੀਬੀਆਂ ਵਾਲਾ ਸੂਟ ਨਹੀਂ ਦੇਣਾ ਅੱਜ ਤੁਹਾਨੂੰ, ਗਰਲਿਸ਼ ਸੂਟ ਦੇਣਾ ਜੇ। ਸੋ ਤੁਹਾਡਾ ਟਾਈਮ ਨਾ ਵੇਸਟ ਕਰਦੇ ਹੋਏ ਦਿਖਾਣੇ ਤੁਹਾਨੂੰ ਅੱਜ ਦਾ ਡਿਜ਼ਾਈਨ, ਅੱਜ ਦਾ ਆਰਟੀਕਲ ਦਿਖਾਣੇ। ਹਾਂਜੀ ਦੋਸਤੋ, ਚੈੱਕ ਕਰੋ ਅੱਜ ਦਾ ਆਰਟੀਕਲ, ਅੱਜ ਦਾ ਡਿਜ਼ਾਈਨ। ਬਹੁਤ ਪਿਆਰਾ, ਬਹੁਤ ਸੋਹਣਾ ਫੰਕੀ ਜਿਹਾ ਡਿਜ਼ਾਈਨ ਬਣਿਆ ਹੋਇਆ। ਲੀਨਨ ਕਾਟਨ ਦੇ ਵਿੱਚ ਸੂਟ ਹੈਗਾ ਜੇ, ਬੜਾ ਡਿਜ਼ਾਈਨਰ ਜਿਹਾ ਸੂਟ ਬਣਿਆ ਹੋਇਆ ਜੇ। ਸਿੰਪਲ ਸੋਬਰ ਭੈਣਾਂ ਕਹਿੰਦੀਆਂ ਨੇ ਕਿ ਭਰਾਵਾ ਅਸੀਂ ਨਹੀਂ ਉਹ ਕਢਾਈ ਪਾਣੀ, ਤੇ ਜੇ ਤੇ ਕੁਝ ਹੋਰ ਦੇ ਸਕਦਾ ਤੇ ਫੇਰ ਹੀ ਅਸੀਂ ਆਰਡਰ ਕਰੀਏ। ਤੇ ਫਿਰ ਭਰਾ ਤੁਹਾਡੇ ਨੇ ਪੇਸ਼ ਕੀਤਾ ਜੇ ਨਵਾਂ ਤੋਹਫਾ, ਨਵਾਂ ਹੀ ਬੰਬ ਕੱਢ ਕੇ ਲਿਆਤਾ ਜੇ। ਚੈੱਕ ਕਰੋ ਅੱਜ ਦਾ ਆਰਟੀਕਲ, ਬਹੁਤ ਸੋਹਣਾ ਲੀਨਨ ਕਾਟਨ ਦਾ ਸੂਟ ਆ, ਬਹੁਤ ਪਿਆਰਾ, ਬਹੁਤ ਸੋਹਣਾ ਆਰਟੀਕਲ, ਬੜਾ ਪਿਆਰਾ ਜੇ। 2.5 ਮੀਟਰ ਦੀ ਸ਼ਰਟ ਆਏਗੀ, ਲੀਨਨ ਕਾਟਨ ਦੀ ਸ਼ਰਟ ਆ, ਲੀਨਨ ਕਾਟਨ ਦਾ 2.5 ਮੀਟਰ ਦਾ ਦੁਪੱਟਾ ਆ ਗਿਆ ਜੇ, ਨਾਲ ਮਸਲੀਨ ਕਾਟਨ ਦਾ 2.5 ਮੀਟਰ ਦਾ ਬਾਟਮ। ਇਹ ਆ ਗਿਆ ਜੇ ਇਹਦਾ ਦੁਪੱਟਾ, ਬਹੁਤ ਸੋਹਣਾ ਸੌਫਟ ਫਿਨਿਸ਼ ਦੇ ਵਿੱਚ ਆ, ਕਿਉਂਕਿ ਭਰ ਗਰਮੀ ਦੇ ਵਿੱਚ ਪੈਣ ਵਾਲੇ ਸੂਟ ਦੇ ਰਹੇ ਆ ਤੁਹਾਨੂੰ, ਕਿਉਂਕਿ ਅੱਗੋਂ ਹੁਣ ਜਿਵੇਂ ਅਪ੍ਰੈਲ, ਮਈ, ਜੂਨ, ਜੁਲਾਈ, ਤੁਹਾਨੂੰ ਪਤਾ ਕਿ ਭਰ ਗਰਮੀ ਹੁੰਦੀ ਆ। ਬਹੁਤ ਸੋਹਣਾ ਸੂਟ ਆ, ਬਹੁਤ ਪਿਆਰਾ ਜਿਹਾ ਕਲਰ ਹੈਗਾ ਜੇ ਗ੍ਰੇ। ਹੁਣ ਦਿਖਾਣੇ ਤੁਹਾਨੂੰ ਇਹਦੇ ਕਲਰ। ਔਰ ਹਾਂਜੀ ਦੋਸਤੋ, ਲੈ ਕੇ ਆਏ ਆ ਹੋਰ ਤੁਹਾਡੇ ਕੋਲ ਕਲਰ। ਪਹਿਲਾਂ ਤੁਸੀਂ ਦੇਖਿਆ ਸੀ ਗ੍ਰੇ, ਗ੍ਰੇ ਬੜਾ ਪਿਆਰਾ ਜਿਹਾ ਕਲਰ ਸੀਗਾ, ਗਰਮੀਆਂ ਵਾਲੇ ਰੰਗ ਹੈਗੇ ਜੇ। ਘੇਰਾ ਬਹੁਤ ਸੋਹਣਾ ਆ, ਪਰਲਸ ਦਾ ਕੰਮ ਕੀਤਾ ਹੈਂਡ ਵਰਕ ਦੇ ਨਾਲ, ਠੀਕ ਆ ਜੀ। ਪ੍ਰੋਪਰ ਹੈਂਡ ਵਰਕ ਦਾ ਸੂਟ ਹੈਗਾ ਜੇ, ਪ੍ਰਿੰਟ ਪਲੱਸ ਨਾਲ ਉੱਤੇ ਐਮਬ੍ਰੋਇਡਰੀ ਵਰਕ ਆ, ਹੈਂਡ ਵਰਕ ਆ। ਬਹੁਤ ਸੋਹਣਾ ਗਰਮੀਆਂ ਵਾਲਾ ਲੀਨਨ ਕਾਟਨ ਦਾ ਸੂਟ ਸੀਗਾ। ਕਲਰ ਆਣਗੇ ਇਹਦੇ ਵਿੱਚ ਚਾਰ। ਗ੍ਰੇ ਕਲਰ ਦੇਖਿਆ ਜੇ, ਇੱਕ ਆ ਗਿਆ ਜੇ ਪਿੰਕ ਪੀਚ ਕਲਰ, ਇਹ ਆ ਗਿਆ ਜੇ ਲਾਈਟ ਸਕਾਈ ਕਲਰ, ਜਿਹਨੂੰ ਆਈਸ ਕਲਰ ਵੀ ਕਹਿ ਸਕਦੇ ਆ, ਫਰੋਜੀ ਰੰਗ ਵੀ ਕਹਿ ਸਕਦੇ ਆ, ਬਦਲੀ ਰੰਗ ਵੀ ਕਹਿ ਸਕਦੇ ਆ, ਠੀਕ ਹੈ। ਇਹ ਆ ਗਿਆ ਜੇ ਔਰੇਂਜ ਪੀਚ ਕਲਰ, ਠੀਕ ਹੈ ਜੀ। ਇਹ ਸ਼ੇਡ ਔਰ ਉਹ ਸ਼ੇਡ, ਇਹ ਪਿੰਕਿਸ਼ ਪੀਚ ਹੈ, ਇਹ ਔਰੇਂਜ ਪੀਚ ਹੈ, ਸਕਾਈ ਕਲਰ ਹੈ, ਗ੍ਰੇ ਕਲਰ, ਚਾਰ ਕਲਰ ਦਾ ਬਹੁਤ ਪਿਆਰਾ, ਬਹੁਤ ਸੋਹਣਾ ਜਿਹਾ ਡਿਜ਼ਾਈਨ ਆ, ਬੜਾ ਪਿਆਰਾ। 2.5 ਮੀਟਰ ਸ਼ਰਟ, 2.5 ਮੀਟਰ ਬਾਟਮ ਔਰ 2.5 ਮੀਟਰ ਦੁਪੱਟਾ, ਬਹੁਤ ਸੋਹਣਾ ਡਿਜ਼ਾਈਨਰ ਸੂਟ ਆ। ਔਰ ਹਾਂ, ਪ੍ਰਾਈਸ ਦੱਸਣਾ ਤੇ ਮੈਂ ਭੁੱਲ ਹੀ ਗਿਆ। ਪ੍ਰਾਈਸ ਸਿਰਫ ਤੇ ਸਿਰਫ 1700-1800 ਨਹੀਂ, ਸਿਰਫ 1350 ਰੁਪਏ ਦੀ ਰੇਂਜ ਦੇ ਵਿੱਚ। ਹਾਂ, ਗਰਮੀਆਂ ਦੀ ਆਫਰ ਆ, ਲਿਮਟਿਡ ਸਟਾਕ ਆ, ਜਲਦੀ ਤੋਂ ਜਲਦੀ ਗ੍ਰੈਬ ਕਰਨ ਦੀ ਕੋਸ਼ਿਸ਼ ਕਰਿਓ। ਹਾਂਜੀ ਦੋਸਤੋ, ਕਿੱਦਾਂ ਦਾ ਲੱਗਾ ਡਿਜ਼ਾਈਨ, ਕਿੱਦਾਂ ਦਾ ਲੱਗਾ ਆਰਟੀਕਲ? ਹੋਪ ਸੋ ਤੁਹਾਨੂੰ ਸਾਡਾ ਡਿਜ਼ਾਈਨ, ਸਾਡਾ ਆਰਟੀਕਲ ਪਸੰਦ ਆਇਆ ਹੋਵੇਗਾ। ਹੋਰ ਇਦਾਂ ਦੇ ਸੋਹਣੇ ਸੋਹਣੇ ਆਰਟੀਕਲ ਦੇਖਣ ਵਾਸਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਲੈ ਕੇ ਆਨੇ ਹੋਰ ਨਵੇਂ ਡਿਜ਼ਾਈਨ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Till then, bye bye, take care, have nice day. ਸਤਿ ਸ਼੍ਰੀ ਅਕਾਲ ਜੀ। ਔਰ ਹਾਂ, ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਿਉਂਕਿ ਇਦਾਂ ਦੇ ਨਵੇਂ ਨਵੇਂ ਕੰਟੈਂਟ ਆ ਰਹੇ ਆ, ਔਨ the ਵੇ ਆ, ਸ਼ੂਟ ਹੋ ਗਏ ਆ, ਸਿਰਫ ਅਪਲੋਡ ਕਰਨ ਦੀ ਦੇਰ ਆ। ਔਰ ਬੈਲ ਆਈਕਨ ਔਨ ਕਰਨਾ ਨਾ ਭੁੱਲਿਓ, ਕਿਉਂਕਿ ਮੈਂ ਕੋਈ ਵੀ ਅਪਲੋਡ ਕਰਦਾ ਵਾਂ, ਕੋਈ ਵੀਡੀਓ ਪਾਨਾ, ਕੋਈ ਸ਼ਾਰਟ ਪਾਨਾ ਵਾਂ, ਤੇ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ। ਸੋ ਕਿਉਂਕਿ ਲਿਮਟਿਡ ਜਿਹਾ ਸਟਾਕ ਹੁੰਦਾ ਆ, ਸੋ ਜਲਦੀ ਤੋਂ ਜਲਦੀ ਗ੍ਰੈਬ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਇਦਾਂ ਦੇ ਹੋਰ ਡਿਜ਼ਾਈਨ ਵੇਖਣ ਵਾਸਤੇ।